ਪਿੰਡ ਕੁਤਬਦੀਨ ਨੇੜੇ ਮੱਲਾਂਵਾਲ ਫਿਰੋਜ਼ਪੁਰਾ ਦਰਗਾਹ ਤੇ ਚਾਦਰ ਚੜਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਇਸ ਮੌਕੇ ਪੰਜਾਬੀ ਦੁਗਾਣਾ ਜੋੜੀ ਸ਼ੰਮੀ ਖਾਨ, ਕਿਰਨ ਰੰਧਾਵਾ ਨੇ ਆਪਣੇ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਮੁੱਖ ਸੇਵਾਦਾਰ ਬਾਬਾ ਜਸਬੀਰ ਸਿੰਘ ਲੰਬੜਦਾਰ, ਬੀਬੀ ਬਲਬੀਰ ਕੌਰ ਸੰਘੇੜਾ, ਜੋਗਿੰਦਰ ਸਿੰਘ ਸਰਪੰਚ, ਗੁਰਪ੍ਰੀਤ ਸਿੰਘ ਯੂਕੇ, ਅਰਮਾਨ ਸਿੰਘ ਯੂਕੇ, ਗੁਰਪ੍ਰੀਤ ਕੌਰ ਯੂਕੇ, ਬਾਬਾ ਜਸਵਿੰਦਰ ਸਿੰਘ ਮੱਲਾਂਵਾਲ, ਸੀਪੂ ਬਾਈ, ਨਿੱਕਾ ਬਾਈ ਆਦਿ ਹਾਜ਼ਰ ਸਨ। ਰਾਜਾ ਬਾਈ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Firozpur.
ਮੁਬਾਰਕਾਂ ਸੀ ਅੱਜ ਦੇ ਇਸ ਮੇਲੇ ਦੀਆਂ। ਪੀਰ ਬਾਬਾ ਮੁਹੰਮਦ ਅਲੀ ਫਕਰ ਬੇਰੀ ਵਾਲਾ, ਪਿੰਡ ਕੁਤਬਦੀਨ ਵਾਲਾ, ਮੁੱਖ ਸੇਵਾਦਾਰ ਬਾਬਾ ਜਸਬੀਰ ਸਿੰਘ ਜੀ ਲੰਬੜਦਾਰ, ਬੀਬੀ ਬਲਬੀਰ ਕੌਰ ਜੀ, ਪ੍ਰਗਟ ਸਿੰਘ ਜੀ, ਦਿਲਬਾਗ ਸਿੰਘ ਜੀ, ਜੋਗਿੰਦਰ ਸਿੰਘ ਜੀ ਸਰਪੰਚ ਸਾਹਿਬ, ਹਰਜੀਤ ਸਿੰਘ ਜੀ, ਬਾਬਾ ਸ਼ਿੰਦਰ ਜੀ, ਸਮੂਹ ਸੰਗਤ ਗ੍ਰਾਮ ਪੰਚਾਇਤ ਐਨਆਰਆਈ ਵੀਰ, ਪਿੰਡ ਕੁਤਬਦੀਨ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਦਾ ਇਹ ਮੇਲਾ ਜੀ ਸਾਡਾ, ਜੋ ਕਿ ਤੁਹਾਡਾ ਆਪਣਾ ਮੇਲਾ ਹੈ, Wattan Di Mitti NEWS CHANNEL ਤੇ ਇਸ ਮੇਲੇ ਨੂੰ ਕੱਲ ਸਾਡੇ ਵੱਲੋਂ ਚੈਨਲ ਹੈ ਸਾਡਾ YouTube channel Wattan Di Mitti NEWS CHANNEL, ਇਸ ਮੇਲੇ ਨੂੰ ਤੁਸੀਂ ਕੱਲ YouTube ਦੁਆਰਾ ਤੁਸੀਂ ਦੇਖੋਗੇ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਕਰਦੇ ਹਾਂ ਸਮੂਹ ਸੰਗਤ ਦਾ ਔਰ ਸਾਊਂਡ ਧੰਨਵਾਦ ਕਰਦੇ ਹਾਂ ਖਿਡਾਰੀ ਨੂੰ ਗਰਾਊਂਡ ਤੇ ਕਲਾਕਾਰ ਨੂੰ ਸਾਊਂਡ, ਦੋ ਹੀ ਚੀਜ਼ਾਂ ਹੁੰਦੀਆਂ ਸੀ। ਔਰ ਜਿਨ੍ਹਾਂ ਜਿਨ੍ਹਾਂ ਨੇ ਇਸ਼ਕ ਸਰਕਾਰਾਂ ਦੇ ਨਾਲ ਕਹਿੰਦੇ ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦੇ ਸੁੱਕ ਜਾਂਦੇ ਨੇ ਵਾਂਗੂ ਕਾਨਿਆਂ ਦੇ, ਕੁਝ ਸੁੱਕ ਜਾਂਦੇ ਕੁਝ ਮੁੱਕ ਜਾਂਦੇ ਰਹਿੰਦੇ ਮਾਰ ਲੈਂਦੇ ਨੇ ਲੋਕੀ ਤਾਨਿਆਂ ਤੇ। ਉਹ ਬੰਦੇ ਇਸ਼ਕ ਦੇ ਨਹੀਂ ਛੁੱਟਦੇ ਬਾਬਾ ਬਿਧੀ ਚੰਦ ਕੈਦੀ ਛੁੱਟ ਜਾਂਦੇ ਨੇ ਜੇਲ੍ਹ ਖਾਨਿਆਂ ਦੇ। ਇੱਕ ਤਾੜੀ ਸਰਕਾਰਾਂ ਦੇ ਨਾਂ ਤੇ। ਕਹਿੰਦੇ ਵੇਦ ਗ੍ਰੰਥ ਕਈ ਦੱਸ ਕੇ ਜੁਗਤਾ, ਵੇਦ ਗ੍ਰੰਥ ਕਈ ਦੱਸ ਕੇ ਜੁਗਤਾ, ਪਰ ਛੋਟਾ ਜਿਹਾ ਸੁਣ ਲਓ ਨੁਕਤਾ, ਸਿਰ ਨੀਵਾਂ ਕਰ ਚੱਲਿਆ ਕਰ ਜੇ ਰੱਖਣੀ ਕਾਇਮ ਸਰਦਾਰੀ। ਜੇ ਬੰਦਿਆ ਰੱਬ ਲੁੱਟਣਾ ਚਾਹੁੰਦਾ ਰੱਖ ਨਾਲ ਫਕੀਰਾਂ ਯਾਰੀ, ਰੱਖ ਨਾਲ ਫਕੀਰਾਂ ਯਾਰੀ। ਪੰਜਾਬ ਦੀ ਧਰਤੀ ਗੁਰੂਆਂ ਦੀ ਧਰਤੀ, ਮਾਝੇ ਦੀ ਧਰਤੀ, ਕਿਉਂਕਿ ਲਗਾਤਾਰ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ। ਔਰ ਜਿਹਨੂੰ ਜਿਹਨੂੰ ਅੱਜ ਦੇ ਇਸ ਮੇਲੇ ਦੀ ਖੁਸ਼ੀ, ਇੱਕ ਤਾੜੀ ਆਪਣੇ ਪਿੰਡ ਦੇ ਨਾਂ ਤੇ ਜੀ, ਕਿਉਂਕਿ ਬੜੀ ਦੂਰ ਤੋਂ ਕਲਾਕਾਰ ਬੁਲਾਉਂਦੇ ਹੋ ਤੁਸੀਂ। ਕਵਾਲ ਪਾਰਟੀਆਂ ਸਾਡੇ ਤੋਂ ਪਹਿਲਾਂ ਹਾਜ਼ਰੀ ਲਾ ਕੇ ਗਈਆਂ, ਕਿਉਂਕਿ ਜਿਵੇਂ ਕਿ ਜਾਗਰਣ ਹੋਵੇ ਤੇ ਜਿੰਨੀ ਦੇਰ ਗਣਪਤੀ ਦੀ ਆਰਾਧਨਾ ਨਾ ਹੋਵੇ ਉਨੀ ਦੇਰ ਸੰਪੂਰਨ ਨਹੀਂ ਕੰਮ ਹੁੰਦਾ। ਮਹਿਫਲ ਦੇ ਵਿੱਚ ਜਿੰਨੀ ਦੇਰ ਕਵਾਲੀ ਨਾ ਹੋਵੇ ਉਨੀ ਦੇਰ ਕੰਮ ਅਧੂਰਾ ਰਹਿੰਦਾ। ਸਾਡੇ ਕਵਾਲ ਜਿੰਨੀ ਵੀ ਹਾਜ਼ਰੀ ਲਾ ਕੇ ਗਏ ਆ, ਧੰਨਵਾਦ ਕਰਦੇ ਹਾਂ ਜੀ। ਔਰ ਚੰਦ ਕੁ ਮਿੰਟ ਲੈਣੇ ਆ ਜੀ ਸ਼ਮੀ ਖਾਨ, ਕਿਰਨ ਰੰਧਾਵਾ ਮਿਊਜ਼ੀਕਲ ਪਰਿਵਾਰ ਫਰੋਮ ਅੰਮ੍ਰਿਤਸਰ ਗੋਲਡਨ ਸਿਟੀ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ YouTube ਤੋਂ ਸਰਚ ਆਨ ਕਰ ਸਕਦੇ ਹੋ, ਸਾਡਾ ਸੰਗੀਤਕ ਪਰਿਵਾਰ। ਸੋ ਦੋ ਕੁ ਮਿੰਟ ਲੈਣੇ ਸੈਟਿੰਗ ਦੇ ਜੀ, ਉਸ ਤੋਂ ਬਾਅਦ ਖੂਬਸੂਰਤ ਆਵਾਜ਼ਾਂ ਤੁਹਾਡੇ ਰੂਬਰੂ। ਇਸ ਪਿੰਡ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ।
ਦੇ ਨੈਣ ਵੇਖੇ।
ਸੁੱਖ ਪਾਇਆ ਨਾ ਕਿਸੇ ਨੇ ਕਦੇ ਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ।
ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ।
ਸੁੱਖ ਪਾਇਆ ਨਾ ਕਿਸੇ ਨੇ ਕਦੇ ਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ। ਫਰਮਾਇਆ।
ਚੰਗੀ ਜਿਹੀ ਨੌਕਰੀ ਤੂੰ ਭਾਲਣੀ, ਹੁੰਦੀ ਨਰਸਾਂ ਦੀ ਨਿੱਤ ਹੜਤਾਲ ਨੀ। ਬਿੱਲੋ ਚੰਗੀ ਜਿਹੀ ਨੌਕਰੀ ਤੂੰ ਭਾਲਣੀ, ਹੁੰਦੀ ਨਰਸਾਂ ਦੀ ਨਿੱਤ ਹੜਤਾਲ ਨੀ। ਤੈਨੂੰ ਆਖਦੀ ਸ਼ਮੀ ਤੇਰਾ ਯਾਰ ਨੀ, ਤੂੰ ਮੈਂ ਕਿ ਪਛਤਾਉਣਾ ਬੱਲੀਏ। ਹੁੰਦੀ ਜੱਟਾਂ ਦੇ ਜੱਟਾਂ ਦੇ, ਹੁੰਦੀ ਜੱਟਾਂ ਦੇ ਜੱਟਾਂ ਦੇ। ਗੁੱਡੀਆਂ ਪਟੋਲੇ ਫੇਰ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਕੀ ਵਰਗਾ ਦਾਨੇ ਨਾ ਕੋਈ, ਸੱਚ ਸਿਆਣੇ ਕਹਿੰਦੇ ਨੇ। ਕਿਹੜੇ ਤੈਨੂੰ ਦੁੱਖ ਵੇ ਚਮੜੇ ਰਹਿੰਦੇ।
ਜਿੰਨਾ ਸੋਹਣੇ ਮੁਰਸ਼ਦ ਦੇ ਨੈਣ ਵੇਖੇ।
ਦਿਲੋਂ ਮੁੱਕ ਗਈ ਹਸਰਤ ਕਾਬੇ ਦੀ।
ਜਦੋਂ ਹੋ ਗਈ ਮੇਰੀ ਡੋਲੀ ਮੈਂ ਅੱਖੀਆਂ ਤੋਂ ਉਹਲੇ, ਜਦੋਂ ਹੋ ਗਈ ਮੇਰੀ, ਜਦੋਂ ਹੋ ਗਈ ਮੇਰੀ ਡੋਲੀ ਮੈਂ ਅੱਖੀਆਂ ਤੋਂ ਉਹਲੇ, ਫੇਰ ਵੇਖ ਵੇਖ ਰੋਵੀਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਸ਼ਮੀ ਖਾਨ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਕੁਤਬ ਕੁਤਬਦੀਨ ਵਾਲਾ ਔਰ ਉੱਥੇ ਅੱਜ ਜਿਹੜਾ ਅਖਾੜਾ ਆ, ਬਸ ਤਿਆਰੀ ਹੋ ਰਹੀ ਆ। ਔਰ ਮੇਰੇ ਨਾਲ ਬਹੁਤ ਹੀ ਮੇਰਾ ਵੀਰ ਪਿਆਰਾ ਸਿੰਗਰ ਮੌਲਾ, ਅ, ਨਾਂ ਕਿੰਨਾ ਵਧੀਆ ਹੈ। ਔਰ ਦੂਸਰਾ ਸਾਡਾ ਵੀਰ, ਹਾਂ, ਮਨਿੰਦਰ ਜੋਤ ਜੀ ਢੋਲੀ ਆ ਸਾਡਾ ਵੀਰ, ਉਹ ਵੀ ਪਹੁੰਚਿਆ। ਸਾਰੇ ਰਲ ਮਿਲ ਕੇ ਰੌਣਕਾਂ ਲਾਉਂਦੇ ਆ। ਮੇਰੇ ਨਾਲ ਮੇਰੀ ਸਾਥੀ ਕਲਾਕਾਰ ਬੀਬਾ ਕਿਰਨ ਰੰਧਾਵਾ ਜੀ।
ਬਸ ਜੀ।
ਤੇ Wattan Di Mitti CHANNEL ਵੇਖ ਰਹੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਔਰ ਜਿੰਨੀਆਂ ਵੀ ਖਬਰਾਂ ਜਿੰਨੇ ਮੇਲੇ ਤੱਕ ਤੁਹਾਡੇ ਤੱਕ ਪਹੁੰਚਾਉਂਦੇ ਨੇ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you. ਅੱਜ ਦੀ ਰਿਪੋਰਟ ਸਾਡਾ ਰੱਬ ਬਾਈ ਰਾਜਾ। ਇਹਨੂੰ ਨਾ ਵਿੱਚ ਲੈ।
Wattan Di Mitti NEWS CHANNEL ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਬਾਈ ਰਾਜਾ। ਅੱਜ ਸਾਡੀ ਟੀਮ ਪਹੁੰਚੀ ਹੈ ਜੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਵਾਲਾ, ਨੇੜੇ ਮੱਲਾਂਵਾਲਾ, ਜਿੱਥੇ ਕਿ ਸਾਡੇ ਨਾਲ ਇਸ ਟਾਈਮ ਅੱਜ ਦੀ ਖੂਬਸੂਰਤ ਆਵਾਜ਼ ਸ਼ਮੀ ਖਾਨ, ਕਿਰਨ ਰੰਧਾਵਾ ਜੀ, ਜਨਾਬ ਮੌਲਾ ਜੀ, ਸੰਦੀਪ ਜੀ ਔਰ ਬਾਬਾ ਜਸਵਿੰਦਰ ਸ਼ਾਹ ਜੀ। ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ ਜੀ। ਸਭ ਤੋਂ ਪਹਿਲਾਂ ਮੌਲਾ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ।
ਅੱਜ ਵੀਰ ਜੀ ਤੁਸੀਂ ਇੱਥੇ ਪਹੁੰਚੇ, ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਪਹੁੰਚੇ ਭਾਅ ਜੀ, ਬਹੁਤ ਵਧੀਆ ਲੱਗਾ ਜੀ। ਭਾਅ ਜੀ ਨਾਲ ਆਏ ਆਪਾਂ, ਬਹੁਤ ਵਧੀਆ ਲੱਗਾ ਆ ਕੇ ਅਤੇ ਪ੍ਰੋਗਰਾਮ ਬਹੁਤ ਵਧੀਆ ਰਿਹਾ ਜੀ ਸਾਡਾ।
ਮਿਹਰਬਾਨੀ, thank you ਜੀ। ਸਾਡੇ ਨਾਲ ਬਾਬਾ ਜਸਵਿੰਦਰ ਸਿੰਘ ਜੀ। ਬਾਬਾ ਜੀ, ਵਧਾਈਆਂ ਜੀ ਤੁਹਾਨੂੰ ਮੇਲੇ ਦੀਆਂ।
ਤੁਹਾਨੂੰ ਸਭ ਤੋਂ ਪਹਿਲਾਂ ਮੇਲੇ ਦੀ ਲੱਖ ਲੱਖ ਵਧਾਈ ਹੋਵੇ ਬਾਬੇ ਪੀਰ ਅਲੀ ਮੁਹੰਮਦ ਸ਼ਾਹ ਜੀ ਨੂੰ, ਬਾਬੇ ਸੋਹਣੇ ਸ਼ਾਹ ਦਾ ਸੇਵਾਦਾਰ ਮੱਲਾਂ ਵਾਲੇ ਤੋਂ। ਬਹੁਤ ਖੁਸ਼ੀ ਦੀ ਗੱਲ ਆ, ਕਲਾਕਾਰ ਇੱਥੇ ਆਏ ਆ, ਰੰਗਾ ਰੰਗ ਪ੍ਰੋਗਰਾਮ ਕੀਤਾ, ਬਹੁਤ ਮਨ ਨੂੰ ਖੁਸ਼ੀ ਹੋਈ ਆ ਜੀ। ਧੰਨਵਾਦ।
ਲਓ ਜੀ, ਇਸ ਟਾਈਮ ਸਾਡੇ ਨਾਲ ਨੇ ਜਿਨ੍ਹਾਂ ਨੇ ਬਹੁਤ ਸਾਰਾ ਨਾਮ ਖੱਟਿਆ, ਸ਼ਮੀ ਖਾਨ ਜੀ, ਕਿਰਨ ਰੰਧਾਵਾ। ਸਤਿ ਸ਼੍ਰੀ ਅਕਾਲ ਭਾਜੀ।
ਅੱਜ ਅਸੀਂ ਅ, ਸਾਡੇ ਜਿੰਨੇ ਵੀ ਆਰਟਿਸਟ ਆਏ ਆ, ਅਸੀਂ ਕਿਉਂਕਿ ਇੱਥੇ ਪਹੁੰਚੇ ਆਂਗੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਔਰ Wattan Di Mitti channel ਜਿਹੜਾ ਵਾ ਉਹ ਸਾਡੇ ਵੱਲੋਂ ਉਹਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ ਆ, ਔਰ ਉਹ ਦਿਨ ਦੁਗਣੀ ਔਰ ਰਾਤ ਚੌਗਣੀ ਤਰੱਕੀ ਕਰੇ, ਔਰ ਇਸੇ ਤਰ੍ਹਾਂ ਜਿਹੜੇ ਸਾਡੇ ਮੇਲੇ ਆ ਉਹ ਤੁਹਾਡੇ ਤੱਕ ਪਹੁੰਚਾਉਂਦਾ ਰਹੇ। ਔਰ ਅੱਜ ਮੇਰੇ ਨਾਲ ਸਾਡਾ ਅ, ਛੋਟਾ ਮੇਰਾ ਭਰਾ, ਸਾਡਾ ਸ਼ਾਗਿਰਦ ਰਾਜਾ ਜੀ ਨਾਲ ਹੈ, ਮੱਲ ਜੀ ਔਰ ਸਾਰੇ ਸੰਦੀਪ ਹੁਣੀ, ਜਿੰਨੇ ਮੇਰੀ ਪੂਰੀ ਟੀਮ ਆ, ਸਿੰਗਰ ਆ ਮੁੰਡੇ ਸਾਰੇ, ਅਸੀਂ ਪਹੁੰਚੇ ਆ। ਜ ਜੱਸੀ ਭਾਜੀ ਆਏ ਨੇ ਆਰਟਿਸਟ ਸਾਡੇ, ਸਾਡੇ ਬਾਬਾ ਜੀ ਹੁਣੀ ਅ, ਸਾਡੇ ਨਾਲ ਨੇ, ਔਰ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਖੁਸ਼ ਰਹੋ, ਆਬਾਦ ਰਹੋ।
ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਸਾਡਾ ਚੈਨਲ ਦੇਖਦੇ ਰਹੋ Wattan Di Mitti NEWS CHANNEL। ਬਾਈ ਰਾਜਾ ਦੀ ਵਿਸ਼ੇਸ਼ ਰਿਪੋਰਟ, ਮੇਲਾ ਪ੍ਰਮੋਟਰ।